ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਅੱਜ ਸਾਉਣ ਦੇ ਮਹੀਨੇ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਹੋਵੇ ਜੀ। ਤੇ ਅੱਜ ਅਸੀਂ ਇਸ ਮੌਕੇ ਤੇ ਆਪਣੇ ਘਰ ਵਿੱਚ ਰਬੜੀ ਤੇ ਮਾਲਪੂੜੇ ਬਣਾਏ ਸੀ ਤੇ ਮਾਲਪੂੜਿਆਂ ਦੀ ਰੈਸਪੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੇ ਨੇ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਇਹ ਚਾਸ਼ਨੀ ਵਾਲੇ ਮਾਲਪੂੜੇ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਭ ਤੋਂ ਪਹਿਲਾਂ ਪੂੜੇ ਬਣਾਉਣ ਵਾਸਤੇ ਅਸੀਂ ਇੱਥੇ ਮਿਕਸੀ ਦਾ ਜਾਰ ਲਿਆ ਆ, ਉਹਦੇ ਵਿੱਚ ਪਾ ਦਾਂਗੇ 1 ਕੱਪ ਆਟਾ। ਤੁਸੀਂ ਕਿਸੇ ਵੀ ਕੱਪ ਜਾਂ ਕੌਲੀ ਦਾ ਨਾਪ ਲੈ ਸਕਦੇ ਹੋ। ਤੇ ਕੱਪ ਦਾ ਚੌਥਾ ਹਿੱਸਾ ਇੱਥੇ ਪਾਵਾਂਗੇ ਅਸੀਂ ਮਿਲਕ ਪਾਊਡਰ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਦਾਂਗੇ ਤੇ ਥੋੜ੍ਹਾ ਥੋੜ੍ਹਾ ਦੁੱਧ ਪਾਉਂਦੇ ਹੋਏ ਅਸੀਂ ਮਿਕਸੀ ਦੇ ਜਾਰ ਵਿੱਚ ਇਹਦਾ ਫਾਈਨ ਜਿਹਾ ਪੇਸਟ ਬਣਾ ਲਵਾਂਗੇ। ਇਸ ਤਰੀਕੇ ਦਾ ਅਸੀਂ ਇੱਥੇ ਪੇਸਟ ਬਣਾ ਲਿਆ ਆ, ਇਹ ਦੇਖੋ। ਤੇ ਹੁਣ ਅਸੀਂ ਇਸ ਪੇਸਟ ਨੂੰ ਇੱਕ ਬੋਲ ਵਿੱਚ ਕੱਢ ਲਾਂਗੇ। ਤੇ ਇਹ ਵਾਲਾ ਪੇਸਟ ਥੋੜ੍ਹਾ ਜਿਹਾ ਗਾੜਾ ਆ, ਇਸ ਲਈ ਅਸੀਂ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਦੁੱਧ ਪਾ ਕੇ ਇਹਦੀ ਕੰਸਿਸਟੈਂਸੀ ਮੇਨਟੇਨ ਕਰਾਂਗੇ। ਮਤਲਬ ਇਹਨੂੰ ਅਸੀਂ ਨਾ ਤਾਂ ਜ਼ਿਆਦਾ ਗਾੜਾ ਘੋਲ ਬਣਾਉਣਾ ਆ ਇਹਦਾ ਤੇ ਨਾ ਹੀ ਜ਼ਿਆਦਾ ਪਤਲਾ। ਥੋੜ੍ਹਾ ਥੋੜ੍ਹਾ ਦੁੱਧ ਪਾਉਂਦੇ ਹੋਏ ਇਹਦਾ ਅਸੀਂ ਮਤਲਬ ਇਸ ਤਰ੍ਹਾਂ ਦੀ ਅਸੀਂ ਇਹਦੀ ਕੰਸਿਸਟੈਂਸੀ ਕਰ ਲੈਣੀ ਆ, ਹਲਕੀ ਜਿਹੀ ਪਤਲੀ। ਤੇ ਹੁਣ ਅਸੀਂ ਇੱਥੇ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ ਪੂੜਿਆਂ ਵਾਸਤੇ। ਉਹਦੇ ਲਈ ਮੈਂ ਲਿਆ ਆ 1 ਕੱਪ ਇੱਥੇ ਮਿਸ਼ਰੀ ਦਾ ਪਾਊਡਰ ਤੇ 1 ਕੱਪ ਹੀ ਅਸੀਂ ਇੱਥੇ ਪਾਣੀ ਪਾ ਦਾਂਗੇ। ਤੁਸੀਂ ਮਿਸ਼ਰੀ ਦੀ ਜਗ੍ਹਾ ਇੱਥੇ ਚੀਨੀ ਦਾ ਵੀ ਯੂਜ਼ ਕਰ ਸਕਦੇ ਹੋ। ਗੈਸ ਦੀ ਫਲੇਮ ਨੂੰ ਔਨ ਕਰ ਦਾਂਗੇ ਤੇ ਅੱਧਾ ਚਮਚ ਅਸੀਂ ਇਹਦੇ ਵਿੱਚ ਪਾ ਦਾਂਗੇ ਇਲਾਚੀਆਂ ਦਾ ਪਾਊਡਰ ਤੇ ਥੋੜ੍ਹਾ ਜਿਹਾ ਇੱਥੇ ਮੈਂ ਇੱਕ ਚੁਟਕੀ ਕਲਰ ਲਿਆ ਆ ਯੈਲੋ। ਇਹ ਤੁਹਾਡੇ ਕੋਲ ਕੇਸਰ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ ਇਹਦੇ ਵਿੱਚ। ਇੱਥੇ ਚਾਸ਼ਨੀ ਉਬਲਣ ਲੱਗ ਪਈ ਹੈ ਤੇ ਅਸੀਂ ਇਹਨੂੰ 10 ਕੁ ਮਿੰਟ ਲਈ ਉਬਾਲਣਾ ਆ। ਮਤਲਬ ਕਿਸੇ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ। ਜਦੋਂ ਇਹ ਥੋੜ੍ਹੀ ਜਿਹੀ ਚਿਪਚਿਪੀ ਜਿਹੀ ਹੋ ਜੇ ਤੇ ਉਦੋਂ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰਾਂਗੇ। ਇੱਥੇ 10 ਕੁ ਮਿੰਟ ਹੋ ਗਏ ਨੇ ਤੇ ਚੈੱਕ ਕਰ ਲੈਂਦੇ ਹਾਂ। ਇਹ ਦੇਖੋ, ਹਲਕੀ ਹਲਕੀ ਚਿਪਚਿਪੀ ਹੋ ਗਈ ਹੈ ਚਾਸ਼ਨੀ। ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ। ਤੇ ਹੁਣ ਅਸੀਂ ਪੂੜਿਆਂ ਨੂੰ ਫਰਾਈ ਕਰਨ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਲਿਆ ਆ ਦੇਸੀ ਘਿਓ, 2 ਕੱਪ ਇੱਥੇ ਮੈਂ ਦੇਸੀ ਘਿਓ ਦੇ ਲਏ ਨੇ। ਤੁਸੀਂ ਘਿਓ ਦੀ ਜਗ੍ਹਾ ਤੇਲ ਦਾ ਵੀ ਯੂਜ਼ ਕਰ ਸਕਦੇ ਹੋ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਤੇ ਗੈਸ ਦੀ ਫਲੇਮ ਨੂੰ ਬਿਲਕੁਲ ਘੱਟ ਕਰ ਦਾਂਗੇ। ਤੇ ਇੱਕ ਚੌੜਾ ਜਿਹਾ ਪੈਨ ਅਸੀਂ ਲੈਣਾ ਹੈ ਜਿਹਦੇ ਵਿੱਚ 2-3 ਪੂੜੇ ਆਰਾਮ ਨਾਲ ਆ ਜਾਣ। ਤੇ ਥੋੜ੍ਹਾ ਜਿਹਾ ਬੈਟਰ ਅਸੀਂ ਛੋਟੀ ਕੜਛੀ ਨਾਲ ਪਾਵਾਂਗੇ। ਪੂੜਿਆਂ ਦਾ ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਮੈਂ ਇੱਥੇ ਛੋਟੇ ਛੋਟੇ ਪੂੜੇ ਬਣਾ ਰਹੀ ਹਾਂ। ਇਹ ਦੇਖੋ, ਇਸ ਤਰੀਕੇ ਨਾਲ ਮੈਂ 3 ਜਗ੍ਹਾ ਤੇ ਬੈਟਰ ਪਾ ਦਿੱਤਾ ਆ। ਤੇ ਥੋੜ੍ਹੀ ਦੇਰ ਬਾਅਦ ਅਸੀਂ ਥੋੜ੍ਹਾ ਜਿਹਾ ਘਿਓ ਚੁੱਕ ਕੇ ਇਹਦੇ ਉੱਪਰ ਪਾਈ ਜਾਵਾਂਗੇ ਤਾਂ ਕਿ ਇਸ ਸਾਈਡ ਤੋਂ ਵੀ ਹਲਕਾ ਹਲਕਾ ਸੇਕ ਲੱਗੀ ਜਾਵੇ। ਤੇ ਗੈਸ ਦੀ ਫਲੇਮ ਨੂੰ ਅਸੀਂ ਹੁਣ ਥੋੜ੍ਹਾ ਜਿਹਾ ਮਤਲਬ ਮੀਡੀਅਮ ਕਰ ਦਿੱਤਾ ਆ, ਨਾ ਤੇਜ਼ ਤੇ ਨਾ ਹੀ ਬਿਲਕੁਲ ਲੋ। ਇਸ ਤਰੀਕੇ ਨਾਲ ਅਸੀਂ ਘਿਓ ਪਾਈ ਜਾਵਾਂਗੇ।
ਤੇ ਹੁਣ ਅਸੀਂ ਇਹਨਾਂ ਪੂੜਿਆਂ ਦੀ ਸਾਈਡ ਨੂੰ ਚੇਂਜ ਕਰਾਂਗੇ। ਇੱਦਾਂ ਮੈਂ ਇੱਕ ਪੋਣੀ ਲਈ ਹੈ ਤੇ ਨਾਲ ਇੱਕ ਸਪੈਚੂਲਾ, ਉਹਦੀ ਹੈਲਪ ਨਾਲ ਅਸੀਂ ਇਹਦੀ ਸਾਈਡ ਚੇਂਜ ਕਰਾਂਗੇ। ਐਵੇਂ ਹੁਣ ਅਸੀਂ ਮੀਡੀਅਮ ਫਲੇਮ ਤੇ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਵਾਉਂਦੇ ਹੋਏ ਪੂੜਿਆਂ ਨੂੰ ਫਰਾਈ ਕਰ ਲਵਾਂਗੇ। ਤੇ ਸਾਈਡ ਚੇਂਜ ਕਰਨ ਤੋਂ ਬਾਅਦ 'ਚ ਜੇ ਤੁਹਾਨੂੰ ਕਿਤੋਂ ਪੂੜਾ ਕੱਚਾ ਲੱਗੇ ਤਾਂ ਇਸ ਤਰੀਕੇ ਨਾਲ ਜਿਵੇਂ ਮੈਂ ਕਰ ਰਹੀ ਹਾਂ, ਘਿਓ ਪਾ ਰਹੀ ਹਾਂ ਪੂੜੇ ਦੇ ਉੱਪਰ, ਇੱਦਾਂ ਤੁਸੀਂ ਘਿਓ ਪਾ ਕੇ ਚੰਗੀ ਤਰ੍ਹਾਂ ਪੂੜਿਆਂ ਨੂੰ ਫਰਾਈ ਕਰ ਲਿਓ। ਇੱਥੇ ਦੇਖੋ, ਮੈਂ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਪੂੜਿਆਂ ਨੂੰ ਫਰਾਈ ਕਰ ਲਿਆ ਆ। ਇਸ ਤਰੀਕੇ ਨਾਲ ਹੁਣ ਘਿਓ ਨੂੰ ਨਿਚੋੜਦੇ ਹੋਏ ਸਾਰੇ ਪੂੜੇ ਅਸੀਂ ਬਾਹਰ ਕੱਢ ਲਵਾਂਗੇ। ਇੱਥੇ ਚਾਸ਼ਨੀ ਵੀ ਕੋਸੀ ਕੋਸੀ ਹੈ ਤੇ ਇੱਕ ਪੂੜਾ ਅਸੀਂ ਇਹ ਚਾਸ਼ਨੀ ਵਿੱਚ ਪਾ ਦੇਵਾਂਗੇ ਤੇ ਚਮਚ ਨਾਲ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਡਿਪ ਕਰ ਦੇਵਾਂਗੇ। ਤੇ ਇਸੇ ਤਰੀਕੇ ਨਾਲ ਅਸੀਂ ਬਾਕੀ ਦੇ ਵੀ ਪੂੜੇ ਘਿਓ ਵਿੱਚ ਪਾ ਕੇ ਫਰਾਈ ਕਰ ਲਵਾਂਗੇ। ਇੱਥੇ 2-3 ਮਿੰਟ ਅਸੀਂ ਪੂੜੇ ਨੂੰ ਚਾਸ਼ਨੀ ਵਿੱਚ ਪਿਆ ਰਹਿਣ ਦਿੱਤਾ ਤੇ ਅਸੀਂ ਹੁਣ ਇਹਨੂੰ ਬਾਹਰ ਕੱਢ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਪੂੜਾ ਬਣ ਕੇ ਤਿਆਰ ਹੋਇਆ ਆ, ਕਲਰ ਵੀ ਬਹੁਤ ਵਧੀਆ ਆਇਆ ਹੈ ਪੂੜਿਆਂ ਦਾ। ਤੇ ਇੱਧਰ ਹੁਣ ਅਸੀਂ ਜਿਵੇਂ ਪਹਿਲਾਂ ਪੂੜੇ ਫਰਾਈ ਕੀਤੇ ਸੀ, ਉਸੇ ਤਰ੍ਹਾਂ ਅਸੀਂ ਘਿਓ ਪਾਈ ਜਾਵਾਂਗੇ ਪੂੜਿਆਂ ਦੇ ਉੱਪਰ ਤਾਂ ਕਿ ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਇਹ ਫਰਾਈ ਹੋ ਸਕਣ। ਤੇ ਹੁਣ ਸਾਈਡ ਚੇਂਜ ਕਰ ਦਾਂਗੇ ਪੂੜਿਆਂ ਦੀ। ਅੱਜ ਮੈਂ ਚਾਸ਼ਨੀ ਵਾਲੇ ਪੂੜੇ ਬਣਾਏ ਨੇ ਤੇ ਚਾਸ਼ਨੀ ਤੋਂ ਬਿਨਾਂ ਵੀ ਮੇਰੇ ਚੈਨਲ ਤੇ ਰੈਸਪੀ ਹੈਗੀ ਹੈ ਪੂੜਿਆਂ ਦੀ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗੀ, ਤੁਸੀਂ ਜ਼ਰੂਰ ਦੇਖਿਓ। ਚਾਸ਼ਨੀ ਤੋਂ ਬਿਨਾਂ ਵੀ ਪੂੜੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਤੇ ਇਹ ਦੇਖੋ, ਅਸੀਂ ਦੂਸਰਾ ਬੈਚ ਵੀ ਫਰਾਈ ਕਰ ਲਿਆ ਚੰਗੀ ਤਰ੍ਹਾਂ, ਬਾਹਰ ਕੱਢ ਲਾਂਗੇ ਸਾਰੇ ਪੂੜਿਆਂ ਨੂੰ। ਤੇ ਇੱਥੇ ਮੈਂ ਚਾਸ਼ਨੀ ਵਿੱਚ 2 ਪੂੜੇ ਪਾਏ ਨੇ, ਦੇਖੋ ਥੋੜ੍ਹੀ ਦੇਰ ਵਿੱਚ ਪਏ ਰਹਿਣ ਦਾਂਗੇ ਤੇ ਹੁਣ ਅਸੀਂ ਇਹ 'ਚੋਂ ਬਾਹਰ ਕੱਢ ਲਾਂਗੇ ਚਾਸ਼ਨੀ ਵਿੱਚੋਂ ਪੂੜਿਆਂ ਨੂੰ। ਬਸ ਤੁਸੀਂ ਇੱਥੇ ਇੰਨਾ ਕੁ ਧਿਆਨ ਰੱਖਿਓ ਕਿ ਗਰਮ-ਗਰਮ ਚਾਸ਼ਨੀ ਵਿੱਚ ਪੂੜੇ ਬਿਲਕੁਲ ਨਹੀਂ ਪਾਉਣੇ, ਚਾਸ਼ਨੀ ਕੋਸੀ ਜਿਹੀ ਹੋਣੀ ਚਾਹੀਦੀ ਹੈ। ਤੇ ਇੱਥੇ ਦੇਖੋ, ਤੁਸੀਂ ਇੱਕ ਇੱਕ ਪੂੜਾ ਵੀ ਫਰਾਈ ਕਰ ਸਕਦੇ ਹੋ ਜੇ ਤੁਹਾਡਾ ਪੈਨ ਛੋਟਾ ਹੋਵੇ ਤੇ ਇਸ ਤਰੀਕੇ ਨਾਲ। ਇੱਥੇ ਦੇਖੋ, ਮੈਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲਏ ਨੇ ਤੇ ਨਾਲ ਹੀ ਅਸੀਂ ਇੰਸਟੈਂਟ ਰਬੜੀ ਵੀ ਬਣਾਈ ਸੀ ਤੇ ਇਸ ਰਬੜੀ ਦੀ ਰੈਸਪੀ ਮੈਂ ਤੁਹਾਡੇ ਨਾਲ ਬਹੁਤ ਜਲਦੀ ਹੀ ਸ਼ੇਅਰ ਕਰਾਂਗੀ। ਤੇ ਤੁਸੀਂ ਵੀ ਸਾਵਣ ਦੇ ਮਹੀਨੇ ਵਿੱਚ ਆਪਣੇ ਘਰ ਵਿੱਚ ਇਸ ਤਰੀਕੇ ਨਾਲ ਮਾਲ ਪੂੜੇ ਜ਼ਰੂਰ ਬਣਾਇਓ, ਬੱਚੇ ਵੱਡੇ ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਤੇ ਮਾਲ ਪੂੜਿਆਂ ਦੀ ਰੈਸਪੀ ਕਿਵੇਂ ਦੀ ਲੱਗੀ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਚੰਗਾ ਲੱਗਾ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰਨਾ, ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।